ਸਤਿ ਸ਼੍ਰੀ ਅਕਾਲ ਦੋਸਤੋ, Punjabi Gian Tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਮਾਤਾ ਤੇ ਉਸਦੇ ਦੋ ਬੱਚੇ ਸਨ ਤੇ ਉਸ ਮਾਤਾ ਦੇ ਪਤੀ ਦੀ ਮੌਤ ਬਹੁਤ ਟਾਈਮ ਪਹਿਲਾਂ ਹੀ ਹੋ ਚੁੱਕੀ ਸੀ ਤੇ ਉਹਨਾਂ ਦੇ ਕੋਲ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਉਹ ਤਿੰਨੇ ਜਾਣੇ ਆਪਣਾ ਗੁਜ਼ਾਰਾ ਵਧੀਆ ਚਲਾ ਰਹੇ ਸਨ। ਜਦੋਂ ਉਸਦੇ ਬੱਚੇ ਵੱਡੇ ਹੋ ਗਏ ਤਾਂ ਉਸਨੇ ਆਪਣੇ ਦੋਨਾਂ ਬੱਚਿਆਂ ਦਾ ਵਿਆਹ ਕਰ ਦਿੱਤਾ ਤੇ ਘਰ ਵਿੱਚ ਦੋ ਨੌਵਾਂ ਆ ਗਈਆਂ। ਪਹਿਲਾਂ ਤਾਂ ਉਹ ਨੌਵਾਂ ਚਲੋ ਠੀਕ ਠਾਕ ਰਹਿੰਦੀਆਂ ਸਨ, ਪਰ ਹੌਲੀ-ਹੌਲੀ ਉਹਨਾਂ ਦੇ ਆਪਸ ਵਿੱਚ ਲੜਾਈ ਝਗੜੇ ਹੋਣ ਲੱਗੇ। ਉਹ ਆਪਸ ਵਿੱਚ ਲੜਦੀਆਂ ਝਗੜਦੀਆਂ ਰਹਿੰਦੀਆਂ, ਬਹੁਤ ਲੜਾਈ ਕਰਦੀਆਂ ਸਨ। ਜੇਕਰ ਵੱਡੀ ਨੂੰ ਮੌਕਾ ਮਿਲਣਾ ਤੇ ਉਹਨੇ ਨਿੱਕੀ ਨੂੰ ਕਹਿਣ ਲੱਗ ਜਾਣਾ ਕਿ ਤੂੰ ਇਹ ਕੰਮ ਵਿਗਾੜ ਦਿੱਤਾ, ਤੂੰ ਇਹ ਕੰਮ ਸਹੀ ਨਹੀਂ ਕੀਤਾ। ਜੇਕਰ ਨਿੱਕੀ ਨੂੰ ਮੌਕਾ ਮਿਲਣਾ ਤਾਂ ਉਸਨੇ ਵੱਡੀ ਨੂੰ ਕਹਿਣ ਲੱਗ ਜਾਣਾ ਕਿ ਤੂੰ ਮੇਰਾ ਇਹ ਕੰਮ ਵਿਗਾੜ ਦਿੱਤਾ। ਉਹਨਾਂ ਦੀ ਲੜਾਈ ਤੋਂ ਉਹਨਾਂ ਦੀ ਸੱਸ ਵੀ ਬੜੀ ਪਰੇਸ਼ਾਨ ਸੀ। ਫਿਰ ਕੀ ਹੋਇਆ, ਉਸਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਬਹੁਤ ਲੜਦੀਆਂ ਹਨ। ਉਹਨਾਂ ਦੇ ਪੁੱਤਰਾਂ ਨੇ ਵੀ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਦੋਵੇਂ ਫਿਰ ਨਾ ਹਟੀਆਂ। ਤੇ ਫਿਰ ਉਹਨਾਂ ਦੀ ਸੱਸ ਨੇ ਆਪਣੇ ਪੁੱਤਰਾਂ ਨੂੰ ਕਿਹਾ ਕਿ ਆਪਣੀ ਜ਼ਮੀਨ ਥੋੜ੍ਹੀ ਹੈ, ਪਹਿਲਾਂ ਆਪਾਂ ਤਿੰਨ ਜਾਣੇ ਸੀ ਤੇ ਹੁਣ ਪੰਜ ਹੋ ਗਏ ਹਾਂ ਤੇ ਆਪਣੇ ਘਰ ਦਾ ਗੁਜ਼ਾਰਾ ਨਹੀਂ ਵਧੀਆ ਹੁੰਦਾ। ਮੈਨੂੰ ਲੱਗਦਾ ਇਹਨਾਂ ਨੂੰ ਇਹਨਾਂ ਦੀ ਪਸੰਦ ਦੀਆਂ ਚੀਜ਼ਾਂ ਨਹੀਂ ਮਿਲਦੀਆਂ, ਇਹ ਤਾਂ ਲੜਦੀਆਂ ਹਨ। ਤੁਸੀਂ ਇੱਦਾਂ ਕਰੋ, ਦੋਵੇਂ ਜਾਣੇ ਪਰਦੇਸ ਚਲੇ ਜਾਓ। ਉਹ ਦੋਵੇਂ ਪੁੱਤਰ ਵੀ ਆਪਣੀ ਮਾਂ ਦੀ ਗੱਲ ਮੰਨ ਗਏ ਤੇ ਥੋੜ੍ਹੇ ਜਿਹੇ ਪੈਸੇ ਲਗਾ ਕੇ ਉਹ ਕਿਤੇ ਬਾਹਰ ਕੰਮ ਕਰਨ ਲਈ ਚਲੇ ਗਏ ਤੇ ਉੱਥੇ ਜਾ ਕੇ ਉਹ ਥੋੜ੍ਹੀ ਵਧੀਆ ਕਮਾਈ ਕਰਨ ਲੱਗੇ ਤੇ ਘਰ ਪੈਸੇ ਪਾਉਂਦੇ, ਪਰ ਉਸ ਦੀਆਂ ਨੌਵਾਂ ਦੀ ਲੜਾਈ ਫਿਰ ਨਾ ਖਤਮ ਹੋਈ। ਇੱਕ ਦਿਨ ਉਸਨੇ ਆਪਣੀ ਵੱਡੀ ਨੌਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਇਸ ਘਰ ਵਿੱਚ ਵੱਡੀ ਹੈ ਤੇ ਉਹ ਨਿੱਕੀ ਹੈ, ਜੇਕਰ ਤੂੰ ਸਮਝ ਜਾਵੇਂ, ਤੂੰ ਉਸ ਨਾਲ ਲੜਾਈ ਨਾ ਕਰੇ ਤਾਂ ਵਧੀਆ ਹੋਵੇਗਾ। ਉਸਨੇ ਕਿਹਾ, ਮਾਤਾ ਜੀ, ਤੁਸੀਂ ਉਸ ਨੂੰ ਹੱਲਾਸ਼ੇਰੀ ਦੇ ਰਹੇ ਹੋ, ਤੁਸੀਂ ਉਸ ਦਾ ਪੱਖ ਪੂਰ ਰਹੇ ਹੋ ਤੇ ਮੈਨੂੰ ਕਹਿ ਰਹੇ ਹੋ। ਉਸ ਦੀ ਸੱਸ ਨੇ ਕਿਹਾ, ਨਹੀਂ, ਮੈਂ ਤੈਨੂੰ ਕੱਲੀ ਨੂੰ ਨਹੀਂ ਕਹਿ ਰਹੀ, ਮੈਂ ਇਹ ਕਹਿ ਰਹੀ ਹਾਂ ਕਿ ਤੂੰ ਵੱਡੀ ਹੈ। ਉਸਨੇ ਕਿਹਾ, ਮੈਂ ਵੱਡੀ ਹਾਂ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਜੋ ਮਰਜ਼ੀ ਕਰੀ ਜਾਵੇ, ਤੁਸੀਂ ਜਾ ਕੇ ਉਸ ਨੂੰ ਕਹੋ। ਫਿਰ ਉਸਨੇ ਜਾ ਕੇ ਆਪਣੀ ਛੋਟੀ ਨੂੰਹ ਨੂੰ ਕਿਹਾ ਕਿ ਉਹ ਤੇਰੀ ਵੱਡੀ ਜਠਾਣੀ ਹੈ ਤੇ ਤੈਨੂੰ ਇਸ ਤਰ੍ਹਾਂ ਲੜਾਈ ਨਹੀਂ ਕਰਨੀ ਚਾਹੀਦੀ। ਉਸਨੇ ਵੀ ਵੱਡੀ ਨੂੰਹ ਵਾਂਗ ਹੀ ਕਹਿ ਦਿੱਤਾ ਕਿ ਤੁਸੀਂ ਉਸੇ ਦਾ ਪੱਖ ਪੂਰ ਰਹੇ ਹੋ ਤੇ ਤੁਸੀਂ ਮੈਨੂੰ ਇਸ ਤਰ੍ਹਾਂ ਕਹਿ ਰਹੇ ਹੋ। ਉਸ ਦੀ ਸੱਸ ਨੇ ਕਿਹਾ, ਨਹੀਂ, ਮੈਂ ਤਾਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਉਸਨੇ ਕਿਹਾ, ਇਸੇ ਵਿੱਚ ਹੀ ਭਲਾ ਹੋਵੇਗਾ ਜੇਕਰ ਤੁਸੀਂ ਮੈਨੂੰ ਨਾ ਸਮਝਾਓ, ਇਹ ਨਾ ਹੋਵੇ ਸਾਡੀ ਲੜਾਈ ਵਿੱਚ ਤੁਸੀਂ ਵੀ ਆ ਜਾਓ ਤੇ ਮੈਂ ਤੁਹਾਨੂੰ ਵੀ ਬੋਲਣ ਲੱਗੇ ਅੱਗੇ ਪਿੱਛੇ ਨਹੀਂ ਦੇਖਣਾ।
ਉਸਨੇ ਸੋਚਿਆ ਕਿ ਆਪਣੀ ਬੇਇੱਜ਼ਤੀ ਕਰਵਾਉਣ ਤੋਂ ਚੰਗਾ ਹੈ ਇਹਨਾਂ ਨੂੰ ਕੁਝ ਕਹੋ ਹੀ ਨਾ। ਤੇ ਅਗਲੇ ਦਿਨ ਤੋਂ ਉਸਨੇ ਕੀ ਕੀਤਾ, ਉਸਨੇ ਜੰਗਲ ਵਿੱਚ ਘਾਹ ਲੈਣ ਚਲੀ ਜਾਣਾ ਕਿ ਮੈਂ ਇਹਨਾਂ ਦੀ ਲੜਾਈ ਸੁਣਾਂ ਹੀ ਨਾ। ਉਸਨੇ ਕੀ ਕੀਤਾ, ਆਪਣੀ ਦਾਤਰੀ ਲਈ ਤੇ ਉਸਨੇ ਆਪਣੀਆਂ ਨੌਵਾਂ ਨੂੰ ਕਿਹਾ ਕਿ ਮੈਂ ਜੰਗਲ ਵਿੱਚ ਚੱਲੀ ਹਾਂ ਤੇ ਮੈਂ ਸ਼ਾਮ ਨੂੰ ਹੀ ਘਰ ਆਵਾਂਗੀ, ਮੈਂ ਤੁਹਾਡੀ ਲੜਾਈ ਵਿੱਚ ਨਹੀਂ ਪੈਣਾ ਚਾਹੁੰਦੀ। ਤੇ ਉਹ ਇਸੇ ਤਰ੍ਹਾਂ ਕਰਦੀ, ਹਰ ਰੋਜ਼ ਜੰਗਲ ਵਿੱਚ ਘਾਹ ਲੈਣ ਚਲੀ ਜਾਂਦੀ ਤੇ ਸ਼ਾਮ ਨੂੰ ਘਰ ਆਉਂਦੀ। ਉਹਨਾਂ ਦੀਆਂ ਨੌਵਾਂ ਦੀ ਸਵੇਰੇ ਲੜਾਈ ਸ਼ੁਰੂ ਹੁੰਦੀ ਤੇ ਕਾਫੀ ਟਾਈਮ ਚੱਲਦੀ ਤੇ ਫਿਰ ਖਤਮ ਹੁੰਦੀ। ਇੱਕ ਦਿਨ ਕੀ ਹੋਇਆ, ਉਹ ਜੰਗਲ ਵਿੱਚ ਗਈ ਸੀ ਤੇ ਉੱਥੇ ਉਸਨੇ ਇੱਕ ਬੜਾ ਹੀ ਵਿਸ਼ਾਲ ਨਾਗ ਦੇਖਿਆ ਤੇ ਉਹ ਉਸ ਸੱਪ ਨੂੰ ਦੇਖ ਕੇ ਬੜੀ ਜ਼ਿਆਦਾ ਡਰ ਗਈ। ਉਸਨੇ ਸੋਚਿਆ ਕਿ ਹੁਣ ਮੇਰੇ ਪ੍ਰਾਣ ਜਾਣਗੇ, ਹੁਣ ਮੇਰਾ ਮੌਤ ਦਾ ਸਮਾਂ ਨੇੜੇ ਆ ਗਿਆ ਹੈ। ਪਰ ਜਦੋਂ ਉਹ ਸੱਪ ਨੇੜੇ ਆਇਆ ਤੇ ਉਸਨੇ ਕਿਹਾ, ਮਾਤਾ ਤੂੰ ਮੇਰੇ ਤੋਂ ਡਰ ਨਾ। ਜਦੋਂ ਉਹ ਸੱਪ ਮਨੁੱਖੀ ਆਵਾਜ਼ ਵਿੱਚ ਬੋਲਿਆ ਤੇ ਉਹ ਮਾਤਾ ਹੈਰਾਨ ਹੋ ਗਈ। ਉਸਨੇ ਸੋਚਿਆ ਕਿ ਜ਼ਰੂਰ ਇਸ ਦੇ ਪਿੱਛੇ ਕੋਈ ਰਾਜ਼ ਹੋਵੇਗਾ। ਉਸਨੇ ਕਿਹਾ, ਮਾਤਾ ਤੂੰ ਡਰ ਨਾ, ਮੈਂ ਤਾਂ ਤੇਰੇ ਕੋਲ ਆਪਣੇ ਦੁੱਖ ਸੁਣਾਉਣ ਆਇਆ ਹਾਂ। ਮੈਂ ਬਹੁਤ ਭੁੱਖਾ ਹਾਂ, ਮੈਨੂੰ ਦੁੱਧ ਪਿਆ ਦੇ, ਕਿਉਂਕਿ ਮੈਂ ਜਿਸ ਆਸ਼ਰਮ ਵਿੱਚ ਰਹਿੰਦਾ ਸੀ ਉਸ ਆਸ਼ਰਮ ਦੇ ਸਾਧੂ ਦੀ ਮੌਤ ਹੋ ਗਈ ਹੈ ਤੇ ਉਸ ਕੋਲ ਇੱਕ ਗਾਂ ਸੀ ਤੇ ਉਹ ਉਸ ਗਾਂ ਦਾ ਦੁੱਧ ਚੋ ਕੇ ਮੈਨੂੰ ਪਿਆਉਂਦਾ ਸੀ ਤੇ ਹੁਣ ਨਾ ਤਾਂ ਉਹ ਦੁੱਧ ਚੋਣ ਲਈ ਹੈ ਤੇ ਨਾ ਹੀ ਮੈਨੂੰ ਦੁੱਧ ਮਿਲ ਰਿਹਾ ਹੈ। ਜੇਕਰ ਮੈਂ ਇਸੇ ਤਰ੍ਹਾਂ ਭੁੱਖਾ ਰਵਾਂ ਤੇ ਮੇਰੇ ਪ੍ਰਾਣ ਨਿਕਲ ਜਾਣਗੇ। ਉਸ ਮਾਤਾ ਨੇ ਕਿਹਾ, ਅੱਜ ਤਾਂ ਮੇਰੇ ਕੋਲ ਦੁੱਧ ਨਹੀਂ ਹੈ, ਪਰ ਮੈਂ ਤੈਨੂੰ ਕੱਲ੍ਹ ਨੂੰ ਦੁੱਧ ਜ਼ਰੂਰ ਪਿਆਵਾਂਗੀ। ਤੇ ਉਹ ਮਾਤਾ ਘਰ ਆ ਗਈ ਤੇ ਘਰ ਆ ਕੇ ਸੋਚਣ ਲੱਗੀ ਕਿ ਜੇਕਰ ਮੈਂ ਆਪਣੀ ਵੱਡੀ ਨੂੰਹ ਦੀ ਰਸੋਈ ਚੋਂ ਦੁੱਧ ਲਿਆ ਤੇ ਉਹ ਮੈਨੂੰ ਬੋਲੇਗੀ, ਤੇ ਜੇਕਰ ਛੋਟੀ ਨੂੰਹ ਦੀ ਰਸੋਈ ਵਿੱਚੋਂ ਦੁੱਧ ਲਿਆ ਤੇ ਉਹ ਮੈਨੂੰ ਬੋਲੇਗੀ, ਪਰ ਉਸ ਸੱਪ ਨੂੰ ਤਾਂ ਦੁੱਧ ਪਿਆਉਣਾ ਹੀ ਪਵੇਗਾ। ਉਸਨੇ ਕੀ ਕੀਤਾ, ਉਸਨੇ ਸੋਚਿਆ ਕਿਸ ਤਰ੍ਹਾਂ ਕਰਦੀ ਹਾਂ, ਇੱਕ ਦਿਨ ਵੱਡੀ ਨੂੰਹ ਦੀ ਰਸੋਈ ਵਿੱਚੋਂ ਦੁੱਧ ਚੋਰੀ ਕਰਕੇ ਲੈ ਜਾਇਆ ਕਰਾਂਗੀ ਤੇ ਇੱਕ ਦਿਨ ਛੋਟੀ ਨੂੰਹ ਦੀ ਰਸੋਈ ਵਿੱਚੋਂ ਦੁੱਧ ਚੋਰੀ ਕਰਕੇ ਲੈ ਜਾਇਆ ਕਰਾਂਗੀ। ਉਸਨੇ ਇਸੇ ਤਰ੍ਹਾਂ ਕੀਤਾ। ਅਗਲੇ ਦਿਨ ਜੰਗਲ ਵਿੱਚ ਗਈ ਤੇ ਉਹੀ ਸੱਪ ਫਿਰ ਆਇਆ ਤੇ ਉਸਨੇ ਉਸ ਸੱਪ ਨੂੰ ਦੁੱਧ ਪਿਆਇਆ ਤੇ ਫਿਰ ਉਸਨੇ ਉਸ ਸੱਪ ਨੂੰ ਕਿਹਾ ਕਿ ਕੱਲ੍ਹ ਤਾਂ ਮੈਂ ਤੇਰੇ ਕੋਲੋਂ ਕੁਝ ਪੁੱਛਿਆ ਨਹੀਂ ਸੀ, ਪਰ ਤੂੰ ਮਨੁੱਖੀ ਆਵਾਜ਼ ਵਿੱਚ ਕਿਸ ਤਰ੍ਹਾਂ ਬੋਲ ਸਕਦਾ ਹੈ? ਉਸ ਸੱਪ ਨੇ ਕਿਹਾ, ਮਾਤਾ ਬਹੁਤ ਪੁਰਾਣੀ ਗੱਲ ਹੈ, ਮੈਂ ਇੱਕ ਮਨੁੱਖ ਸੀ, ਪਰ ਮੈਂ ਕਿਸੇ ਸ਼ਰਾਪ ਕਰਕੇ ਸੱਪ ਬਣ ਗਿਆ ਹਾਂ। ਮੈਂ ਇੱਕ ਰਾਜੇ ਦਾ ਪੁੱਤਰ ਸੀ ਤੇ ਮੈਂ ਸੱਪ ਬਣ ਗਿਆ ਹਾਂ ਤੇ ਇੱਕੀ ਸਾਲ ਤੱਕ ਮੈਂ ਸੱਪ ਹੀ ਰਵਾਂਗਾ। ਉਸ ਤੋਂ ਬਾਅਦ ਮੈਂ ਆਪਣੇ ਮਨੁੱਖੀ ਸਰੀਰ ਵਿੱਚ ਆ ਜਾਵਾਂਗਾ ਤੇ ਇੱਕੀ ਸਾਲ ਹੋਣ ਵਿੱਚ ਹੁਣ ਥੋੜ੍ਹਾ ਜਿਹਾ ਸਮਾਂ ਹੀ ਬਾਕੀ ਰਹਿ ਗਿਆ ਹੈ। ਉਸ ਮਾਤਾ ਨੇ ਉਸ ਦੀ ਦਰਦ ਭਰੀ ਕਹਾਣੀ ਸੁਣੀ ਤੇ ਉਸਨੇ ਕਿਹਾ, ਕੋਈ ਨਾ, ਮੈਂ ਤੈਨੂੰ ਰੋਜ਼ ਦੁੱਧ ਪਿਆਇਆ ਕਰਾਂਗੀ।
ਫਿਰ ਉਹ ਹਰ ਰੋਜ਼ ਇਸੇ ਤਰ੍ਹਾਂ ਕਰਦੀ, ਕਦੇ ਨਿੱਕੀ ਨੂੰਹ ਦੀ ਰਸੋਈ ਚੋਂ ਦੁੱਧ ਲੈ ਆਉਂਦੀ ਤੇ ਇੱਕ ਦਿਨ ਵੱਡੀ ਨੂੰਹ ਦੀ ਰਸੋਈ ਵਿੱਚੋਂ ਦੁੱਧ ਲੈ ਆਉਂਦੀ। ਤੇ ਉਹਨਾਂ ਦੋਵਾਂ ਦਰਾਣੀ ਜਠਾਣੀ ਨੇ ਆਪਸ ਵਿੱਚ ਕਿਹਾ ਕਿ ਸਾਡੇ ਘਰ ਵਿੱਚ ਸਾਡੇ ਤਿੰਨਾਂ ਤੋਂ ਇਲਾਵਾ ਕੋਈ ਨਹੀਂ ਰਹਿੰਦਾ ਤੇ ਨਾ ਹੀ ਸਾਡਾ ਕੋਈ ਗੁਆਂਢੀ ਆਉਂਦਾ ਹੈ। ਸਾਡੀ ਰਸੋਈ ਵਿੱਚੋਂ ਦੁੱਧ ਕੌਣ ਚੋਰੀ ਕਰਦਾ ਹੈ? ਸਾਡੀ ਰਸੋਈ ਵਿੱਚ ਤਾਂ ਸਿਰਫ ਸਾਡੀ ਸੱਸ ਹੀ ਜਾਂਦੀ ਹੈ, ਕਿਉਂ ਨਾ ਇਸ ਗੱਲ ਦਾ ਪਤਾ ਲਗਾਇਆ ਜਾਵੇ। ਤੇ ਅਗਲੇ ਦਿਨ ਜਦੋਂ ਉਹਨਾਂ ਦੀ ਸੱਸ ਰਸੋਈ ਵਿੱਚ ਗਈ ਤਾਂ ਉਹ ਇੱਕ ਕੰਧ ਦੇ ਪਿੱਛੇ ਲੁਕ ਗਈਆਂ ਤੇ ਉਹਨਾਂ ਨੇ ਸਭ ਕੁਝ ਦੇਖ ਲਿਆ। ਫਿਰ ਉਹਨਾਂ ਨੇ ਸੋਚਿਆ ਕਿ ਹੁਣ ਦੇਖਦੇ ਹਾਂ ਇਹ ਦੁੱਧ ਲੈ ਕੇ ਕਿੱਥੇ ਜਾਂਦੀ ਹੈ, ਤੇ ਉਹ ਦੋਵੇਂ ਉਸ ਦਾ ਪਿੱਛਾ ਕਰਨ ਲੱਗੀਆਂ ਤੇ ਉਸ ਦੇ ਪਿੱਛੇ ਪਿੱਛੇ ਜਾਂਦੀਆਂ ਉਹ ਵੀ ਜੰਗਲ ਵਿੱਚ ਪਹੁੰਚ ਗਈਆਂ। ਤੇ ਉੱਥੇ ਜਾ ਕੇ ਜਦੋਂ ਉਸ ਮਾਤਾ ਨੇ ਉਸ ਸੱਪ ਨੂੰ ਦੁੱਧ ਪਿਆਇਆ ਤੇ ਉਹ ਦੇਖ ਕੇ ਹੈਰਾਨ ਹੋ ਗਈਆਂ ਕਿ ਏਡਾ ਵਿਸ਼ਾਲ ਸੱਪ, ਇਹ ਤਾਂ ਪਹਿਲਾਂ ਆਪਾਂ ਕਦੇ ਨਹੀਂ ਦੇਖਿਆ ਤੇ ਆਪਣੀ ਸੱਸ ਇਸ ਦੇ ਕੋਲ ਖੜੀ ਹੈ, ਏਡੇ ਵਿਸ਼ਾਲ ਸੱਪ ਦੇ ਕੋਲ ਖੜੀ ਹੈ, ਜ਼ਰੂਰ ਇਹ ਵੀ ਕੋਈ ਚੁੜੇਲ ਹੋਵੇਗੀ ਸਾਡੀ ਸੱਸ ਦੇ ਰੂਪ ਵਿੱਚ, ਤੇ ਇਹ ਨਾ ਹੋਵੇ ਕਿ ਸਾਨੂੰ ਤੇ ਸਾਡੇ ਬੱਚਿਆਂ ਨੂੰ ਮਾਰ ਕੇ ਖਾ ਜਾਵੇ। ਅੱਜ ਤਾਂ ਆਪਾਂ ਇਸ ਨੂੰ ਆਪਣੇ ਘਰ ਹੀ ਨਹੀਂ ਵੜਨ ਦੇਵਾਂਗੀਆਂ। ਤੇ ਉਹ ਘਰ ਵਾਪਸ ਆ ਗਈਆਂ। ਤੇ ਜਦੋਂ ਸ਼ਾਮ ਹੋਈ, ਉਹ ਬੁੱਢੀ ਮਾਤਾ ਆਪਣੇ ਘਰ ਵਾਪਸ ਆਈ ਤਾਂ ਉਸਨੇ ਦਰਵਾਜ਼ਾ ਖੜਕਾਇਆ ਤੇ ਦੋਵੇਂ ਨੌਵਾਂ ਡੰਡੇ ਲੈ ਕੇ ਅੱਗੇ ਖੜੀਆਂ ਸਨ ਤੇ ਉਹਨਾਂ ਨੇ ਕਿਹਾ, ਤੂੰ ਇੱਕ ਚੁੜੇਲ ਹੈ, ਤੂੰ ਸਾਡੇ ਘਰ ਤੋਂ ਚਲੀ ਜਾ, ਤੂੰ ਸਾਡੇ ਬੱਚਿਆਂ ਨੂੰ ਖਾ ਜਾਵੇਂਗੀ। ਉਸਨੇ ਕਿਹਾ, ਉਹ ਮੇਰੇ ਪੋਤੇ ਪੋਤੀਆਂ ਹਨ ਤੇ ਮੈਨੂੰ ਉਹ ਆਪਣੇ ਪੁੱਤਾਂ ਤੋਂ ਵੀ ਵੱਧ ਪਿਆਰੇ ਹਨ, ਮੈਂ ਉਹਨਾਂ ਨੂੰ ਕਿਉਂ ਖਾਵਾਂਗੀ? ਉਹਨਾਂ ਨੇ ਕਿਹਾ, ਤੂੰ ਉਸ ਸੱਪ ਦੇ ਕੋਲ ਖੜੀ ਸੀ, ਜ਼ਰੂਰ ਤੂੰ ਉਸ ਨਾਲ ਰਲੀ ਹੋਵੇਂਗੀ ਤੇ ਤੂੰ ਇੱਕ ਚੁੜੇਲ ਹੈ। ਉਸਨੇ ਉਹਨਾਂ ਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਉਹ ਨਾ ਸਮਝੀਆਂ ਤੇ ਇੱਕ ਇੱਕ ਡੰਡਾ ਆਪਣੀ ਸੱਸ ਦੇ ਮਾਰ ਦਿੱਤਾ ਤੇ ਉਸ ਨੂੰ ਘਰੋਂ ਕੱਢ ਦਿੱਤਾ। ਤੇ ਉਹ ਵਿਚਾਰੀ ਬੁੱਢੀ ਮਾਤਾ ਜੰਗਲ ਵਿੱਚ ਆ ਗਈ ਤੇ ਉੱਥੇ ਵੀ ਉਸ ਨੂੰ ਕੋਈ ਨਾ ਮਿਲਿਆ, ਕਿਉਂਕਿ ਉਹ ਨਾਗ ਆਸ਼ਰਮ ਵਿੱਚ ਵਾਪਸ ਚਲਾ ਗਿਆ ਸੀ ਤੇ ਉਹ ਆਪਣੇ ਟਾਈਮ ਤੇ ਸਵੇਰੇ ਹੀ ਆਉਂਦਾ ਸੀ। ਤੇ ਬੁੱਢੀ ਮਾਤਾ ਨੇ ਸਾਰੀ ਰਾਤ ਉੱਥੇ ਇੱਕ ਬਰਗਦ ਦੇ ਦਰਖਤ ਦੇ ਕੋਲ ਬੈਠ ਕੇ ਕੱਟੀ ਤੇ ਉਹ ਸਾਰੀ ਰਾਤ ਰੋਂਦੀ ਰਹੀ। ਤੇ ਸਵੇਰੇ ਜਦੋਂ ਨਾਗ ਆਇਆ ਤੇ ਉਸ ਨੂੰ ਉਹ ਬੁੱਢੀ ਮਾਤਾ ਨਾ ਦਿਖੀ ਤੇ ਫਿਰ ਉਸ ਨੂੰ ਰੋਣ ਦੀ ਆਵਾਜ਼ ਸੁਣੀ ਤੇ ਉਹ ਉੱਧਰ ਗਿਆ ਤੇ ਉੱਥੇ ਉਸ ਨੂੰ ਬੁੱਢੀ ਮਾਤਾ ਬੈਠੀ ਦਿਖੀ ਤੇ ਉਸਨੇ ਬੁੱਢੀ ਮਾਤਾ ਨੂੰ ਪੁੱਛਿਆ, ਮਾਤਾ ਕੀ ਹੋਇਆ ਹੈ? ਉਸਨੇ ਕਿਹਾ, ਮੈਂ ਤੇਰੇ ਲਈ ਦੁੱਧ ਲਿਆਉਂਦੀ ਸੀ ਤੇ ਮੇਰੀਆਂ ਨੌਵਾਂ ਨੇ ਸਭ ਦੇਖ ਲਿਆ ਤੇ ਉਹ ਮੈਨੂੰ ਚੁੜੇਲ ਸਮਝਦੀਆਂ ਹਨ ਤੇ ਉਹਨਾਂ ਨੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਹੈ। ਮੇਰੇ ਪੁੱਤਰ ਵੀ ਪਰਦੇਸ ਵਿੱਚ ਰਹਿੰਦੇ ਹਨ, ਹੁਣ ਮੈਂ ਕਿੱਧਰ ਜਾਵਾਂਗੀ? ਉਸ ਨਾਗ ਨੇ ਕਿਹਾ, ਮਾਤਾ ਅੱਜ ਤੋਂ ਮੈਂ ਤੇਰਾ ਪੁੱਤਰ ਹਾਂ ਤੇ ਤੂੰ ਮੇਰੇ ਨਾਲ ਚੱਲ।
ਉਹ ਨਾਗ ਅੱਗੇ ਅੱਗੇ ਚੱਲਣ ਲੱਗਾ ਤੇ ਉਹ ਬੁੱਢੀ ਮਾਤਾ ਪਿੱਛੇ ਪਿੱਛੇ ਚੱਲਣ ਲੱਗੀ। ਫਿਰ ਉਹ ਬੁੱਢੀ ਮਾਤਾ ਉੱਥੇ ਆਸ਼ਰਮ ਵਿੱਚ ਪਹੁੰਚ ਗਈ। ਫਿਰ ਉੱਥੇ ਉਹ ਆਸ਼ਰਮ ਵਿੱਚ ਪਹੁੰਚੀ ਤੇ ਉਸ ਨਾਗ ਨੇ ਕਿਹਾ ਕਿ ਅੱਜ ਤੋਂ ਮਾਤਾ ਤੂੰ ਇੱਥੇ ਰਿਹਾ ਕਰੇਂਗੀ। ਇੱਥੇ ਜਿਹੜੇ ਸਾਧੂ ਰਹਿੰਦੇ ਸਨ, ਉਹਨਾਂ ਦੀ ਬੜੀ ਕਿਰਪਾ ਹੈ। ਇੱਥੇ ਹਮੇਸ਼ਾ ਅੰਨ ਦੇ ਭੰਡਾਰੇ ਭਰੇ ਰਹਿੰਦੇ ਹਨ। ਤੂੰ ਜਿੰਨਾ ਬਣਾਈ ਜਾਵੇਂਗੀ, ਕਦੇ ਖਤਮ ਨਹੀਂ ਹੋਵੇਗਾ ਤੇ ਉਹ ਗਾਂ ਵੀ ਕਿਤੇ ਇੱਥੇ ਹੀ ਹੋਵੇਗੀ। ਓਨੇ ਟਾਈਮ ਤੱਕ ਉਹ ਗਾਂ ਵੀ ਆ ਗਈ ਤੇ ਉਸ ਗਾਂ ਦੇ ਥਣਾਂ ਵਿੱਚ ਬਹੁਤ ਜ਼ਿਆਦਾ ਦੁੱਧ ਸੀ ਤੇ ਉਸ ਨਾਗ ਨੇ ਕਿਹਾ, ਮਾਤਾ ਤੂੰ ਇਸ ਦਾ ਦੁੱਧ ਚੋ ਤੇ ਨਾਲੇ ਆਪ ਪੀ ਤੇ ਨਾਲੇ ਮੈਨੂੰ ਪਿਆ। ਉਸ ਮਾਤਾ ਨੇ ਉਸ ਗਾਂ ਦਾ ਦੁੱਧ ਚੋਇਆ, ਫਿਰ ਆਪ ਵੀ ਪੀਤਾ ਤੇ ਉਸ ਨਾਗ ਨੂੰ ਵੀ ਪਿਆਇਆ ਤੇ ਫਿਰ ਉਹ ਮਾਤਾ ਉੱਥੇ ਹੀ ਰਹਿਣ ਲੱਗੀ। ਉਹ ਨਾਗ ਉਸ ਮਾਤਾ ਦਾ ਪੁੱਤਰ ਬਣ ਗਿਆ। ਤੇ ਫਿਰ ਕੀ ਹੋਇਆ, ਇੱਕੀ ਸਾਲ ਪੂਰੇ ਹੋ ਗਏ ਤੇ ਉਹ ਨਾਗ ਹੌਲੀ-ਹੌਲੀ ਮਨੁੱਖੀ ਸਰੀਰ ਵਿੱਚ ਆਉਣ ਲੱਗਾ ਤੇ ਫਿਰ ਉਹ ਪੂਰਾ ਮਨੁੱਖ ਬਣ ਗਿਆ ਤੇ ਉਸ ਬੁੱਢੀ ਮਾਤਾ ਨੇ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ। ਉਹ ਬਹੁਤ ਹੀ ਸੋਹਣਾ ਰਾਜਕੁਮਾਰ ਬਣ ਗਿਆ ਸੀ। ਉਸ ਮਾਤਾ ਨੇ ਕਿਹਾ ਕਿ ਹੁਣ ਤੂੰ ਤਾਂ ਇਨਸਾਨ ਬਣ ਗਿਆ ਹੈ, ਹੁਣ ਆਪਾਂ ਤੇਰੇ ਮਾਤਾ-ਪਿਤਾ ਦੇ ਕੋਲ ਚੱਲਾਂਗੇ। ਤੂੰ ਦੱਸ ਮੈਨੂੰ ਤੇਰੇ ਮਾਤਾ-ਪਿਤਾ ਕਿੱਥੇ ਰਹਿੰਦੇ ਹਨ? ਉਸ ਰਾਜਕੁਮਾਰ ਨੇ ਕਿਹਾ, ਮੈਂ ਉੱਥੇ ਨਹੀਂ ਜਾਵਾਂਗਾ। ਜਿਸ ਪਿਤਾ ਨੇ ਮੈਨੂੰ ਇਸ ਜੰਗਲ ਵਿੱਚ ਸੁੱਟ ਦਿੱਤਾ ਸੀ, ਮੈਂ ਉੱਥੇ ਕਿਉਂ ਜਾਵਾਂਗਾ? ਉਸ ਬੁੱਢੀ ਮਾਤਾ ਨੇ ਕਿਹਾ, ਪੁੱਤਰ, ਉਹ ਤੇਰੇ ਤੋਂ ਡਰ ਗਿਆ ਹੋਵੇਗਾ ਤੇ ਤਾਂ ਕਰਕੇ ਉਸਨੇ ਤੈਨੂੰ ਜੰਗਲ ਵਿੱਚ ਸੁੱਟ ਦਿੱਤਾ ਸੀ, ਪਰ ਜਦੋਂ ਉਹ ਤੈਨੂੰ ਦੇਖਣਗੇ ਤਾਂ ਉਹ ਬੜੇ ਖੁਸ਼ ਹੋਣਗੇ। ਆਪਾਂ ਉੱਥੇ ਚੱਲਦੇ ਹਾਂ। ਤੇ ਫਿਰ ਉਹ ਬੁੱਢੀ ਮਾਤਾ ਉਸ ਨੂੰ ਲੈ ਕੇ ਉੱਥੇ ਪਹੁੰਚ ਗਈ ਤੇ ਉੱਥੋਂ ਦੀ ਪਰਜਾ ਨੇ ਉਸ ਨੂੰ ਦੇਖਿਆ ਤੇ ਉਹ ਦੇਖ ਕੇ ਹੈਰਾਨ ਹੋ ਗਏ ਕਿ ਇਹ ਇੰਨਾ ਸੋਹਣਾ ਮੁੰਡਾ ਕਿੱਥੋਂ ਆਇਆ ਹੈ। ਜੇਕਰ ਇਹ ਸਾਡਾ ਰਾਜਾ ਹੋਵੇ ਤਾਂ ਕਿੰਨੀ ਵਧੀਆ ਗੱਲ ਹੈ। ਫਿਰ ਉਹ ਰਾਜ ਮਹਿਲ ਪਹੁੰਚੇ ਤੇ ਉੱਥੇ ਜਾ ਕੇ ਉੱਥੋਂ ਦੇ ਮਹਾਮੰਤਰੀ ਨੂੰ ਕਿਹਾ ਕਿ ਅਸੀਂ ਰਾਜੇ ਅਤੇ ਰਾਣੀ ਨੂੰ ਮਿਲਣਾ ਹੈ। ਮਹਾਮੰਤਰੀ ਨੇ ਕਿਹਾ, ਤੁਸੀਂ ਰਾਜੇ ਅਤੇ ਰਾਣੀ ਨੂੰ ਨਹੀਂ ਮਿਲ ਸਕਦੇ, ਉਹਨਾਂ ਦੀ ਹਾਲਤ ਬਹੁਤ ਖਰਾਬ ਹੈ। ਉਹਨਾਂ ਨੇ ਕਿਹਾ, ਨਹੀਂ, ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ, ਉਹਨਾਂ ਦੀ ਹਾਲਤ ਕਿਉਂ ਖਰਾਬ ਹੈ? ਉਸ ਮਹਾਮੰਤਰੀ ਨੇ ਕਿਹਾ, ਬਹੁਤ ਪੁਰਾਣੀ ਗੱਲ ਹੈ। ਇਹਨਾਂ ਦਾ ਇੱਕ ਪੁੱਤਰ ਸੀ, ਬਹੁਤ ਛੋਟਾ ਸੀ, ਜਿਸ ਨੇ ਇੱਕ ਨਾਗ ਦਾ ਰੂਪ ਧਾਰਨ ਕਰ ਲਿਆ ਸੀ ਤੇ ਰਾਜੇ ਨੇ ਉਸ ਨੂੰ ਜੰਗਲ ਵਿੱਚ ਸੁੱਟ ਦਿੱਤਾ ਸੀ। ਪਰ ਚਾਹੇ ਕੋਈ ਵੀ ਹੋਵੇ, ਔਲਾਦ ਤਾਂ ਔਲਾਦ ਹੀ ਹੁੰਦੀ ਹੈ। ਉਦੋਂ ਤੋਂ ਉਹਨਾਂ ਨੇ ਕਦੇ ਰਾਜਗੱਦੀ ਨਹੀਂ ਲਗਾਈ ਤੇ ਉਹ ਆਪਣੇ ਬਿਸਤਰ ਤੇ ਪਏ ਪਏ ਹੀ ਤੀਲੇ ਵਾਂਗ ਬਣ ਗਏ ਹਨ। ਉਹ ਬਹੁਤ ਚਿੰਤਾ ਲੈਂਦੇ ਹਨ ਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੈ। ਉਸ ਰਾਜਕੁਮਾਰ ਨੇ ਕਿਹਾ, ਤੁਸੀਂ ਸਿਰਫ ਸਾਨੂੰ ਇੱਕ ਵਾਰੀ ਉਹਨਾਂ ਨਾਲ ਮਿਲਾ ਦਿਓ। ਮਹਾਮੰਤਰੀ ਨੇ ਕਿਹਾ, ਨਹੀਂ, ਤੁਸੀਂ ਨਹੀਂ ਮਿਲ ਸਕਦੇ। ਉਹਨਾਂ ਦੀ ਜਿੱਦ ਕਰਨ ਤੇ ਉਸ ਰਾਜਕੁਮਾਰ ਨੂੰ ਰਾਜੇ ਅਤੇ ਰਾਣੀ ਨਾਲ ਮਿਲਾ ਦਿੱਤਾ। ਫਿਰ ਜਦੋਂ ਰਾਜੇ ਅਤੇ ਰਾਣੀ ਨੇ ਆਪਣੇ ਮਾਤਾ-ਪਿਤਾ ਦੇ ਪੈਰ ਛੂਏ ਤੇ ਉਹਨਾਂ ਦੇ ਅੰਦਰ ਇੱਕ ਕਰੰਟ ਜਿਹਾ ਪੈਦਾ ਹੋਇਆ, ਜਿਵੇਂ ਉਹਨਾਂ ਦੇ ਅੰਦਰ ਕੋਈ ਜਾਨ ਹੀ ਆ ਗਈ ਹੋਵੇ। ਉਹ ਇੱਕਦਮ ਉੱਠ ਕੇ ਬੈਠ ਗਏ ਤੇ ਉਹਨਾਂ ਨੇ ਕਿਹਾ, ਪੁੱਤਰ, ਤੂੰ ਕੌਣ ਹੈ? ਤੂੰ ਸਾਨੂੰ ਹੱਥ ਲਾਇਆ ਤੇ ਸਾਡੇ ਅੰਦਰ ਜਿਵੇਂ ਕੋਈ ਸ਼ਕਤੀ ਆ ਗਈ ਹੋਵੇ, ਸਾਡੇ ਅੰਦਰ ਤਾਂ ਜਾਨ ਹੀ ਆ ਗਈ। ਉਸਨੇ ਕਿਹਾ, ਮਾਤਾ, ਮੈਂ ਤੁਹਾਡਾ ਪੁੱਤਰ ਹਾਂ, ਪਿਤਾ ਜੀ, ਮੈਂ ਤੁਹਾਡਾ ਪੁੱਤਰ ਹਾਂ। ਮੈਂ ਇੱਕ ਸ਼ਰਾਪ ਦੇ ਕਰਕੇ ਨਾਗ ਬਣ ਗਿਆ ਸੀ ਤੇ ਅੱਜ ਮੇਰੇ ਇੱਕੀ ਸਾਲ ਪੂਰੇ ਹੋ ਗਏ ਹਨ, ਮੈਂ ਤੁਹਾਡਾ ਪੁੱਤਰ ਹਾਂ। ਇੰਨੀ ਗੱਲ ਸੁਣ ਕੇ ਉਹਨਾਂ ਨੇ ਆਪਣੇ ਪੁੱਤਰ ਨੂੰ ਝੱਟ ਵਿੱਚ ਗਲ ਨਾਲ ਲਾ ਲਿਆ ਤੇ ਇੱਧਰ ਉਹ ਬੁੱਢੀ ਮਾਤਾ ਵੀ ਰੋਣ ਲੱਗੀ ਕਿ ਹੁਣ ਇਸ ਨੂੰ ਤਾਂ ਇਸ ਦੇ ਮਾਤਾ ਪਿਤਾ ਮਿਲ ਗਏ ਹਨ, ਹੁਣ ਮੈਂ ਕਿੱਧਰ ਜਾਵਾਂਗੀ। ਤੇ ਫਿਰ ਉਸ ਨੇ, ਜੋ ਉਹ ਨਾਗ ਸੀ ਜੋ ਰਾਜਕੁਮਾਰ ਬਣ ਚੁੱਕਾ ਸੀ, ਉਸਨੇ ਕਿਹਾ, ਮਾਤਾ, ਤੂੰ ਕਿਉਂ ਰੋ ਰਹੀ ਹੈ? ਇਸ ਮਾਤਾ ਨੇ ਮੈਨੂੰ ਜਨਮ ਦਿੱਤਾ ਹੈ, ਪਾਲਣ ਵਾਲੀ ਤਾਂ ਤੂੰ ਹੈ ਤੇ ਸਭ ਤੋਂ ਵੱਡੀ ਮਾਤਾ ਪਾਲਣ ਵਾਲੀ ਹੁੰਦੀ ਹੈ। ਮੈਂ ਤੈਨੂੰ ਆਪਣੀ ਮਾਂ ਤੋਂ ਉੱਚਾ ਦਰਜਾ ਦੇਵਾਂਗਾ। ਉਸ ਰਾਜਕੁਮਾਰ ਨੂੰ ਰਾਜਗੱਦੀ ਤੇ ਬਿਠਾ ਦਿੱਤਾ ਤੇ ਉਸ ਰਾਜਕੁਮਾਰ ਨੇ ਉਸ ਬੁੱਢੀ ਮਾਤਾ ਨੂੰ ਰਾਜਮਾਤਾ ਦਾ ਦਰਜਾ ਦੇ ਦਿੱਤਾ ਤੇ ਉਹ ਉੱਥੇ ਸੁਖੀ ਸੁਖੀ ਜੀਵਨ ਬਤੀਤ ਕਰਨ ਲੱਗੀ। ਇੱਧਰ ਜਦੋਂ ਉਸ ਬੁੱਢੀ ਮਾਤਾ ਦੇ ਦੋਵੇਂ ਪੁੱਤਰ ਪਰਦੇਸ ਤੋਂ ਵਾਪਸ ਆਏ ਤੇ ਉਹਨਾਂ ਨੇ ਆਪਣੀਆਂ ਪਤਨੀਆਂ ਨੂੰ ਪੁੱਛਿਆ ਕਿ ਸਾਡੀ ਮਾਂ ਕਿੱਥੇ ਹੈ? ਉਹਨਾਂ ਨੇ ਕਿਹਾ, ਤੁਹਾਡੀ ਮਾਤਾ ਇੱਕ ਚੁੜੇਲ ਸੀ ਤੇ ਉਸ ਨੂੰ ਅਸੀਂ ਆਪਣੇ ਘਰ ਤੋਂ ਬਾਹਰ ਕੱਢ ਦਿੱਤਾ ਹੈ। ਇੰਨਾ ਸੁਣ ਕੇ ਉਹ ਬੜੇ ਗੁੱਸੇ ਵਿੱਚ ਆਏ ਤੇ ਉਹਨਾਂ ਨੇ ਆਪਣੀਆਂ ਪਤਨੀਆਂ ਨੂੰ ਬਹੁਤ ਮਾਰਿਆ ਕੁੱਟਿਆ ਤੇ ਕਿਹਾ, ਸਾਨੂੰ ਦੱਸੋ ਸਾਡੀ ਮਾਤਾ ਕਿੱਥੇ ਹੈ? ਪਰ ਉਹਨਾਂ ਨੂੰ ਕੀ ਪਤਾ ਸੀ, ਉਹ ਕਿਵੇਂ ਦੱਸਦੀਆਂ ਤੁਹਾਡੀ ਮਾਤਾ ਕਿੱਥੇ ਹੈ? ਉਹਨਾਂ ਦੇ ਬੱਚੇ ਵੀ ਬੜੇ ਹੀ ਨਲਾਇਕ ਨਿਕਲੇ, ਉਹ ਵੀ ਆਪਣੀ ਮਾਵਾਂ ਦੇ ਨਾਲ ਬੜਾ ਬੁਰਾ ਵਿਵਹਾਰ ਕਰਦੇ ਤੇ ਉਹਨਾਂ ਦੇ ਪਤੀ ਵੀ ਉਹਨਾਂ ਨੂੰ ਮਾਰਦੇ ਕੁੱਟਦੇ ਰਹਿੰਦੇ। ਉਹਨਾਂ ਦੀ ਜ਼ਿੰਦਗੀ ਦੁੱਖਾਂ ਦੇ ਨਾਲ ਹੀ ਭਰ ਗਈ ਸੀ, ਕਿਉਂਕਿ ਉਹਨਾਂ ਦੀ ਸੱਸ ਵਿਚਾਰੀ ਚੰਗੇ ਸੁਭਾਅ ਦੀ ਸੀ, ਉਹ ਆਪਣੀਆਂ ਨੌਵਾਂ ਨੂੰ ਕੁਝ ਨਹੀਂ ਸੀ ਕਹਿੰਦੀ, ਪਰ ਫਿਰ ਵੀ ਉਹਨਾਂ ਨੇ ਆਪਣੀ ਸੱਸ ਨਾਲ ਧੱਕਾ ਕੀਤਾ ਸੀ, ਉਹਨਾਂ ਨੇ ਉਸ ਬਜ਼ੁਰਗ ਮਾਤਾ ਨਾਲ ਧੱਕਾ ਕੀਤਾ ਸੀ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਸ ਘਰ ਵਿੱਚ ਕਲੇ ਕਲੇਸ਼ ਰਹਿੰਦੇ ਹਨ, ਲੜਾਈ ਝਗੜੇ ਰਹਿੰਦੇ ਹਨ, ਬਜ਼ੁਰਗਾਂ ਦਾ ਆਦਰ ਸਤਿਕਾਰ ਨਹੀਂ ਕੀਤਾ ਜਾਂਦਾ, ਉਹ ਘਰ ਨਰਕ ਵਰਗਾ ਬਣ ਜਾਂਦਾ ਹੈ। ਉਸ ਘਰ ਵਿੱਚ ਹਮੇਸ਼ਾ ਦੁੱਖ ਹੀ ਰਹਿੰਦੇ ਹਨ, ਕਦੇ ਉਹਨਾਂ ਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।